ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜਿਹੜਾ ਦੋ ਔਰਤਾਂ ਫੜੀਆਂ ਗਈਆਂ?
ਮੈਂ inspector Yadvinder Singh, SHO civil lines Bathinda. ਕੱਲ੍ਹ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਜਿਸ ਦੇ ਆਧਾਰ 'ਤੇ ਅਸੀਂ ਮੁਕੱਦਮਾ ਨੰਬਰ 347 ਦਰਜ ਕੀਤਾ ਹੈਗਾ ਇਮੋਰਲ ਟ੍ਰੈਫਿਕਿੰਗ ਐਕਟ ਦਾ, ਜਿਸ ਦੇ ਆਧਾਰ 'ਤੇ ਅਸੀਂ 6 ਬੰਦਿਆਂ ਨੂੰ ਕੁੱਲ ਅਰੈਸਟ ਕੀਤਾ, ਜਿਸ ਦੇ ਵਿੱਚੋਂ ਦੋ ਲੇਡੀਜ਼ ਹਨ, 4 ਮੇਲ ਮੈਂਬਰਸ ਹਨ। ਇੱਕ ਇੱਥੇ ਦਾ ਕਿੰਗਸ ਨਾਮ ਦਾ ਸਪਾ ਸੈਂਟਰ ਖੁੱਲ੍ਹਿਆ ਹੋਇਆ ਸੀ, ਜਿੱਥੇ ਉਹਦੀ ਸਪਾ ਦੀ ਆੜ ਦੇ ਵਿੱਚ ਉਹ ਗਲਤ ਕੰਮ ਕਰਵਾਉਂਦੇ ਸੀਗੇ, ਜਿਸਮ ਫਰੋਸ਼ੀ ਦਾ ਕੰਮ ਚੱਲਦਾ ਸੀ, ਜਿਸ ਦੇ ਆਧਾਰ 'ਤੇ ਅਸੀਂ ਰੇਡ ਕਰਕੇ ਇਹ ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ। ਅਤੇ ਉਹਨਾਂ ਤੋਂ ਅਸੀਂ ਪੁੱਛਤਾਛ ਕਰ ਰਹੇ ਹਾਂ ਵੀ ਕਦੋਂ ਤੋਂ ਇਹ ਕੰਮ ਕਰ ਰਹੇ ਸੀ, ਕੀ ਕਰ ਰਹੇ ਸੀ, ਲੇਡੀ ਕਿੱਥੋਂ ਸੀ, ਕਿਵੇਂ ਸੀ ਜਾਂ ਕਿਵੇਂ ਇੱਥੇ ਇਹਨਾਂ ਨੇ ਐਸਟੈਬਲਿਸ਼ ਕੀਤਾ, ਸਾਰਾ ਸਿਸਟਮ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੇ ਕੀਤੀ ਗਈ?
ਇਹ ਮਹੇਸ਼ਵਰੀ ਚੌਂਕ ਦੇ ਆਸ-ਪਾਸ ਹੈਗਾ ਜੀ ਦਾ ਕਿੰਗਸ ਸਪਾ।
ਗੱਲ ਕਰੀਏ ਤਾਂ ਜਿਹੜੇ ਇਹਨਾਂ ਦੇ ਇਹ ਜਿਹੜੇ ਵੀ ਆਪਾਂ ਬੰਦੇ ਫੜੇ ਆ, ਇਹ ਸਾਰੇ ਗਾਹਕ ਨੇ ਜਾਂ ਕਿਸ ਤਰ੍ਹਾਂ ਦੇ ਕੋਈ ਕੀ ਨੇ?
ਨਹੀਂ ਜੀ, ਇਹਨਾਂ 'ਚੋਂ ਤਿੰਨ ਓਨਰ ਹੈਗੇ ਆ ਜੋ ਉੱਥੇ ਮੈਨੇਜ ਕਰਦੇ ਸੀ, ਇੱਕ ਉੱਥੇ ਮੁੰਡਾ ਜੋ ਉਹਨਾਂ ਦਾ ਗਾਹਕ ਸੀਗਾ, ਬਾਕੀ ਦੋ ਜਣੇ ਉਹਨਾਂ ਲੇਡੀਜ਼ ਉਹਨਾਂ ਨੇ ਜੋ ਰੱਖੀਆਂ ਹੋਈਆਂ ਸੀ।
ਕਦੋਂ ਤੋਂ ਕੰਮ ਕਰਦੇ ਆ ਰਹੇ ਆ?
ਇਹ ਕਾਫੀ ਸਮੇਂ ਤੋਂ ਉਹ ਕਰ ਰਹੇ ਆ, ਪਿਛਲੇ 5-6 ਮਹੀਨਿਆਂ ਤੋਂ, ਅਤੇ ਸਾਨੂੰ ਹੁਣੇ ਨੋਟਿਸ 'ਚ ਆਇਆ ਸੀ ਅਤੇ ਅਸੀਂ ਇਮੀਡੀਏਟਲੀ ਉੱਤੇ ਐਕਸ਼ਨ ਲੈਂਦੇ ਹੋਏ ਉਹਨਾਂ ਤੇ ਕਾਰਵਾਈ ਕੀਤੀ।
ਇਹ ਲੋਕਲੀ ਨੇ ਸਾਰੇ ਜੀ, ਕਿਤੋਂ ਬਾਹਰ ਤੋਂ ਨੇ?
ਨਹੀਂ ਜੀ, ਇਹਨਾਂ 'ਚੋਂ ਚਾਰ ਜਣੇ ਬਠਿੰਡੇ ਦੇ ਆ, ਦੋ ਜਣੇ ਇੱਕ ਬੁਢਲਾਡੇ ਦਾ, ਇੱਕ ਲੁਧਿਆਣੇ ਦਾ, ਅੱਡੋ ਅੱਡ ਥਾਵਾਂ ਤੋਂ।
ਮਾਲਕ ਕਿੱਥੋਂ ਦੇ ਪਤਾ ਲੱਗਿਆ?
ਮਾਲਕ ਉਹ ਪਤਾ ਚੱਲ ਰਿਹਾ ਕਿ ਲੁਧਿਆਣੇ ਸਾਈਡ ਤੋਂ ਆ, ਪਰ ਉਹ ਚੀਜ਼ ਅਸੀਂ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰ ਰਹੇ ਹਾਂ।
ਹੋਰ ਕਾਫੀ ਚੱਲ ਰਹੇ ਆ ਜੀ ਇਸ ਤਰ੍ਹਾਂ, ਮਤਲਬ ਕੰਮ ਕਰਦੇ ਜਾਂ ਨਹੀਂ ਕਰਦੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਇਹਦੇ ਲਈ ਬੜਾ ਸਪਸ਼ਟ ਫੰਡਾ ਜੀ, ਜਿਹੜੇ ਵੀ ਇਲੀਗਲ ਚੱਲ ਰਹੇ ਆ, ਕੋਈ ਕਿਸੇ ਵੀ ਕਾਨੂੰਨ ਦੀ ਉਲੰਘਣਾ ਕਰ ਰਿਹਾ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਜਿਹੜੀ ਉਹ ਸਾਰੇ ਆਪਦੇ ਕਾਨੂੰਨ ਦੇ ਮੁਤਾਬਕ ਆਪਦੇ ਲਾਇਸੈਂਸ ਲੈ ਕੇ ਕੋਈ ਗਲਤ ਕੰਮ ਨਹੀਂ ਕਰ ਰਹੇ, ਉਹ ਚੱਲ ਸਕਦੇ ਆ, ਪਰ ਜਿਹੜੇ ਵੀ ਕੋਈ ਗੈਰ ਕਾਨੂੰਨੀ ਕੋਈ ਗਲਤ ਕੰਮ ਕਰਾਉਂਦੇ ਹੋਣਗੇ, ਕੋਈ ਲਾਇਸੈਂਸ ਨਹੀਂ ਹੋਊਗਾ, ਕੋਈ ਹੋਰ ਜਿਹਦੇ 'ਚ ਡਾਕੂਮੈਂਟਰੀ ਘਾਟ ਹੋਊਗੀ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਆਉਣ ਵਾਲੇ ਦਿਨਾਂ 'ਚ ਸਖਤੀ ਵਧਾਈ ਜਾ ਸਕਦੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਦੋਂ ਵੀ ਦੇ ਸਾਡੇ ਨਵੇਂ SSP ਸਾਹਿਬ ਆਏ ਆ, ਅਸੀਂ ਕਾਫੀ ਐਂਡਸ 'ਤੇ ਬੜਾ ਸਖਤੀ ਨਾਲ ਐਕਸ਼ਨ ਲੈ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਟ੍ਰੈਫਿਕ ਨੂੰ ਲੈ ਕੇ ਕੰਜੈਸ਼ਨ, ਟ੍ਰੈਫਿਕ ਕੰਜੈਸ਼ਨ, ਅਜੀਤ ਰੋਡ ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ, ਹਰ ਚੀਜ਼ ਵੱਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾ ਸਕੇ, ਵੱਧ ਤੋਂ ਵੱਧ ਸਖਤੀ ਕੀਤੀ ਜਾ ਸਕੇ।
ਲੇਡੀ ਹੈ ਜਿਹੜੀ ਇਹ ਵੀ ਆਪਣਾ ਮੈਰਿਡ ਹੈ ਕਿ ਅਨਮੈਰਿਡ?
ਇਹ ਚੀਜ਼ਾਂ ਜੀ ਮੈਟਰ ਆਫ ਇਨਵੈਸਟੀਗੇਸ਼ਨ ਆ, ਮੋਰ ਓਵਰ ਇਹ ਚੀਜ਼ਾਂ ਅਸੀਂ ਪਤਾ ਕਰ ਰਹੇ ਹਾਂ, ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਉਣਗੀਆਂ, ਜਿਹੜੀਆਂ ਚੀਜ਼ਾਂ ਦੱਸਣਯੋਗ ਹੋਣਗੀਆਂ, ਆਪ ਜੀ ਨੂੰ ਫਰਦਰ PC ਕਰਕੇ ਦੱਸ ਦਿੱਤਾ ਜਾਊਗਾ।